ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅਵਤਾਰ ਸਿੰਘ ਸਾਧਾਂ ਵਾਲਾ, ਜ਼ਿਲ੍ਹਾ ਫਰੀਦਕੋਟ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਨੌਵੇਂ ਪਾਤਸ਼ਾਹ ਸਤਿਗੁਰੂ ਜੀ ਦੇ ਜੋ ਐਤਕੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਆ ਰਿਹਾ, ਜਿਹਨੂੰ ਕੌਮ ਜਦੋਂ ਪੰਜਾਹ ਸਾਲ ਹੁੰਦੇ ਚਾਹੇ ਸੌ ਸਾਲ ਹੁੰਦੇ ਆ, ਉਹਨੂੰ ਸ਼ਤਾਬਦੀ ਕਿਹਾ ਜਾਂਦਾ। ਤੇ ਐਤਕੀ ਗੁਰੂ ਤੇਗ ਬਹਾਦਰ ਸਾਹਿਬ ਦੀ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਸ਼ਹੀਦੀ ਦਿਹਾੜੇ ਦੇ ਰੂਪ ਦੇ ਵਿੱਚ ਮਨਾਈ ਜਾ ਰਹੀ ਹੈ। ਤਖਤ ਪਟਨਾ ਸਾਹਿਬ ਹਰਮੰਦਰ ਜੀ, ਇੱਥੋਂ ਜੋ ਕੱਲ੍ਹ ਸਤਾਰਾਂ ਤਰੀਕ ਨੂੰ ਨਗਰ ਕੀਰਤਨ ਦੀ ਸ਼ੁਰੂਆਤ ਹੋਈ ਹੈ, ਲਗਭਗ ਨੌ ਸਟੇਟਾਂ ਵਿੱਚ ਹੁੰਦਾ ਹੋਇਆ ਪੰਜਾਬ ਵਿੱਚ ਜਾਵੇਗਾ। ਤੇ ਪੰਜਾਬ ਦੀ ਧਰਤੀ ਜੋ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਅਨੰਦਪੁਰ ਸਾਹਿਬ ਨਗਰ ਵਸਾਇਆ, ਪਹਿਲਾਂ ਇਤਿਹਾਸ ਵਿੱਚ ਉਸ ਦਾ ਨਾਮ ਆਉਂਦਾ ਮਾਖੋਵਾਲ, ਫਿਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਨਗਰ ਵਸਾ ਕੇ ਨਾਮ ਰੱਖਿਆ ਚੱਕ ਮਾਤਾ ਨਾਨਕੀ, ਤੇ ਫਿਰ ਉਸ ਨਗਰ ਦਾ ਨਾਮ ਰੱਖਿਆ ਗਿਆ, ਉਸ ਤੋਂ ਬਾਅਦ ਬਦਲਿਆ ਗਿਆ ਅਨੰਦਪੁਰ ਸਾਹਿਬ। ਅਨੰਦਪੁਰ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਨਗਰ ਵਸਾਇਆ ਤੇ ਖਾਲਸੇ ਦੀ ਜਨਮ ਭੂਮੀ ਹੈ। ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸੇ ਦੀ ਸਿਰਜਣਾ ਕੀਤੀ ਹੈ ਤੇ ਉਸ ਖਾਲਸੇ ਦੀ ਜਨਮ ਭੂਮੀ ਤੋਂ ਇਹ ਨਗਰ ਕੀਰਤਨ ਦੀ ਸਮਾਪਤੀ ਹੋਣੀ ਹੈ। ਅਲੱਗ-ਅਲੱਗ ਸਟੇਟਾਂ ਵਿੱਚ ਹੁੰਦਾ ਹੋਇਆ, ਸ਼ਹਿਰਾਂ ਦੇ ਵਿੱਚ, ਪਿੰਡਾਂ ਵਿੱਚ ਦੀ ਹੁੰਦਾ ਹੋਇਆ ਇਹਦੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਸਮਾਪਤੀ ਹੋਣੀ ਹੈ। ਤੇ ਸਾਡੇ ਇਲਾਕੇ ਦੇ ਵਿੱਚੋਂ ਨਗਰ ਸਾਧਾਂ ਵਾਲਾ, ਤੂਤ, ਢੀਮਾਂ ਵਾਲੀ, ਫਿੱਡੇ ਕਲਾਂ, ਦੁਆਰੇ ਆਣਾ, ਦਾਨਾ ਰਮਾਣਾ, ਡੱਗੋ ਰਮਾਣਾ, ਇਵੇਂ ਲਗਭਗ ਸਾਡੇ ਲਾਗੇ ਲਾਗੇ ਜਿੰਨੇ ਵੀ ਪਿੰਡ ਆ ਜ਼ਿਲ੍ਹਾ ਫਰੀਦਕੋਟ ਦੇ, ਤੇ ਉੱਥੋਂ ਅਸੀਂ ਇੱਕ ਵੱਡਾ ਜਥਾ ਪੰਜ ਸੌ ਦੇ ਰੂਪ ਪੰਜ ਸੌ ਸੰਗਤ ਦੇ ਰੂਪ ਵਿੱਚ ਜਥਾ ਆਇਆ ਹੋਇਆ। ਤੇ ਅਗਲੇ ਦਿਨ ਸਾਡੇ ਫਿਰੋਜ਼ਪੁਰ ਇਲਾਕੇ ਦੇ ਵਿੱਚੋਂ ਇੱਕ ਜਥਾ ਹੋਰ ਪੰਜ ਸੌ ਦਾ ਆਇਆ। ਬਾਕੀ ਸੰਗਤ ਕੁਝ ਆਪੋ ਆਪਣੇ ਵਹੀਕਲਾਂ ਰਾਹੀਂ ਵੀ ਪਹੁੰਚੇ। ਵੱਡੀ ਤਾਦਾਦ ਦੇ ਵਿੱਚ ਪੰਜਾਬ ਦੇ ਵਿੱਚੋਂ ਸੰਗਤ ਆਈ ਹੈ, ਜੋ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਕੱਲ੍ਹ ਨਗਰ ਕੀਰਤਨ ਹੋਣਾ ਜੀ।
ਬਾਬਾ ਜੀ, ਜਿਹੜੇ ਸਥਾਨ ਤੇ ਬੈਠੇ ਹਾਂ, ਗੁਰੂ ਨਾਨਕ ਪਾਤਸ਼ਾਹ ਦਾ ਸਥਾਨ ਹੈ, ਇਹਦਾ ਇਤਿਹਾਸ ਕੀ ਹੈ?
ਇਤਿਹਾਸ ਕੀ ਹੈ?
ਇਹ ਇਹ ਜਿਹੜਾ ਇਹ ਇਹ ਸ਼ਹਿਰ ਦਾ ਨਾਮ ਰਾਜਗੀਰ ਆ। ਇੱਥੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸ- ਸਤਿਗੁਰੂ ਜੀ ਨੇ ਚਾਰ ਉਦਾਸੀਆਂ ਦੀ ਸ਼ੁਰੂਆਤ ਕੀਤੀ। ਅਠਾਈ ਸਾਲ ਦੀ ਉਮਰ ਦੇ ਦੌਰਾਨ ਮਹਾਰਾਜ ਨੇ ਪਹਿਲੀ ਉਦਾਸੀ ਦੀ ਸ਼ੁਰੂਆਤ ਕੀਤੀ ਤੇ ਚਾਰ ਉਦਾਸੀਆਂ ਨੂੰ ਗੁਰੂ ਨਾਨਕ ਸਾਹਿਬ ਨੂੰ ਚੌਵੀ ਸਾਲ ਲੱਗੇ। ਅਲੱਗ-ਅਲੱਗ ਉਹ ਅਹ, ਸਾਡੇ ਦੇਸ਼ ਦੀਆਂ ਦਿਸ਼ਾਵਾਂ ਦੇ ਵਿੱਚ ਗਏ। ਨਾਲ ਉਹਨਾਂ ਦੇ ਦੋ ਸਾਥੀ ਭਾਈ ਬਾਲਾ ਤੇ ਮਰਦਾਨਾ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ, ਭਾਈ ਗੁਰਦਾਸ ਜੀ ਵੀ ਕਹਿੰਦੇ ਆ। ਤੇ ਇਸੇ ਤਰ੍ਹਾਂ ਸਤਿਗੁਰੂ ਜੀ ਇਸ ਨਗਰ ਦੇ ਵਿੱਚ ਸੰਸਾਰ ਨੂੰ ਤਾਰਦੇ ਆਏ ਤੇ ਜਿੱਥੇ ਮਹਾਰਾਜ ਨੇ ਚਰਨ ਪਾਏ ਆ ਤੇ ਆਪ ਜੀ ਨੇ ਦਰਸ਼ਨ ਕੀਤਾ, ਉੱਥੋਂ ਪਾਣੀ ਦਾ ਇੱਕ ਚਸ਼ਮਾ ਨਿਕਲਿਆ, ਜਿਹਨੂੰ ਉਹ ਸੀਤਲ ਕੁੰਡ ਦੇ ਨਾਮ ਨਾਲ ਜਾਣਿਆ ਜਾਂਦਾ। ਬਾਕੀ ਇਸ ਤੁਸੀਂ ਵੀ ਇਤਿਹਾਸ ਤੋਂ ਸ਼ਾਇਦ ਜਾਣੂ ਹੋਵੋਗੇ, ਇਲਾਕੇ ਦੇ ਵਿੱਚ ਇੱਥੇ ਧਰਤੀ ਦੇ ਵਿੱਚ ਬਹੁਤ ਜ਼ਿਆਦਾ ਗੰਧਰਕ ਹੋਣ ਕਰਕੇ ਬਹੁਤ ਜ਼ਿਆਦਾ ਪਾਣੀ ਗਰਮ ਆ ਤੇ ਇਕੱਲਾ ਇੱਕ ਸੀਤਲ ਕੁੰਡ ਹੀ ਹੈ ਜਿਹਦਾ ਪਾਣੀ ਅਹ, ਠੰਡਾ ਹੈ ਤੇ ਨਿਰਮਲ ਅਤੇ ਪੀਣ ਯੋਗ ਹੈ, ਕਿਉਂਕਿ ਗੁਰੂ ਨਾਨਕ ਸਾਹਿਬ ਮਹਾਰਾਜ ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਇੱਥੇ ਮਹਾਰਾਜ ਦੇ ਚਰਨ ਪਏ, ਜਿੱਥੇ ਸਤਿਗੁਰੂ ਜੀ ਦੇ ਚਰਨ ਪੈ ਗਏ, ਜਗ੍ਹਾ ਪਵਿੱਤਰ ਹੋ ਗਈ, ਭਾਗ ਲੱਗੇ ਆ। ਤੇ ਅੱਜ ਲਗਭਗ ਤਖਤ ਪਟਨਾ ਹਰਿਮੰਦਰ ਜੀ ਪਟਨਾ ਸਾਹਿਬ ਤੋਂ ਲਗਭਗ ਸੌ ਕਿਲੋਮੀਟਰ ਦੀ ਦੂਰੀ ਤੇ ਹੈ, ਤੇ ਜਿਹੜੀਆਂ ਸੰਗਤਾਂ ਪਟਨਾ ਸਾਹਿਬ ਦਰਸ਼ਨ ਕਰਨ ਵਾਸਤੇ ਆਉਂਦੀਆਂ ਹੈ ਤੇ ਉਸ ਉਹ ਜਦੋਂ ਪਤਾ ਲੱਗਦਾ ਇਸ ਸਥਾਨ ਤੇ ਵੀ ਦਰਸ਼ਨ ਕਰਨ ਵਾਸਤੇ ਆਉਂਦੀਆਂ। ਇਸ ਸਥਾਨ ਦੀ ਜਿਹੜੀ ਸੇਵਾ ਇਹ ਪਹਿਲਾਂ ਆਪਣੇ ਲਲਤੋ ਪਿੰਡ ਜ਼ਿਲ੍ਹਾ ਲੁਧਿਆਣੇ ਤੇ ਇੱਕ ਫੌਜੀ ਗੁਰਮੁਖ ਸੀਗਾ, ਜਿਹਨੇ ਇਸ ਸਥਾਨ ਲਈ ਬਹੁਤ ਘਾਲਣਾ ਘਾਲੀ, ਤਸ਼ੱਦਦ ਝੱਲਿਆ, ਆਪਣਾ ਘਰ-ਬਾਰ ਪਰਿਵਾਰ ਛੱਡਿਆ, ਜੱਦੋ-ਜਹਿਦ ਕਰਕੇ ਇਸ ਸਥਾਨ ਨੂੰ ਬਰਕਰਾਰ ਰੱਖਿਆ ਤੇ ਇਹਦੀ ਪਵਿੱਤਰਤਾ ਨੂੰ ਕਾਇਮ ਰੱਖਿਆ। ਉਸ ਤੋਂ ਬਾਅਦ ਨਿਸ਼ਕਾਮ ਸੇਵਾ ਜਥਾ ਯੂਕੇ, ਬਾਬਾ ਮਹਿੰਦਰ ਸਿੰਘ ਜੀ ਯੂਕੇ ਵਾਲੇ ਮਹਾਂਪੁਰਖਾਂ ਨੇ ਇਸ ਸਥਾਨ ਦੀ ਕਾਰ ਸੇਵਾ ਕਰਵਾਈ। ਕਰੋੜਾਂ ਰੁਪਈਆ ਮਹਾਂਪੁਰਖਾਂ ਨੇ ਜਥੇਬੰਦੀ ਵੱਲੋਂ ਲਵਾਇਆ ਤੇ ਬੜੀ ਸੁੰਦਰ ਇਮਾਰਤ ਹੈ ਦਰਬਾਰ ਸਾਹਿਬ ਦੀ। ਲੰਗਰ, ਰਹਿائش ਰਹਿائش ਬਹੁਤ ਸੋਹਣੀ ਬਣੀ ਹੋਈ ਹੈ ਤੇ ਇਸ ਸਥਾਨ ਦਾ ਇਹ ਇਤਿਹਾਸ ਹੈ ਜੀ।
ਬਾਬਾ ਜੀ, ਸਿੱਖ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ, ਆਪਣੇ ਵੱਲੋਂ ਕੀ ਕਹਿਣਾ ਚਾਹੋਗੇ?
ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਜਿਹੜਾ ਜੀਵਨ ਹੈ ਉਹ ਆਪ ਸਮੇਂ ਪਿਆਰ, ਭਾਈਚਾਰਕ ਸਾਂਝ ਸਾਨੂੰ ਸਿਖਾਉਂਦਾ ਤੇ ਅਸੀਂ ਵੀ ਆਪ ਸਮੇਂ ਸਾਰਿਆਂ ਨਾਲ ਪ੍ਰੇਮ ਨਾਲ ਰਹੀਏ, ਭਾਈਚਾਰਕ ਸਾਂਝ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਜੀਵਨ ਚੋਂ ਉਦਾਹਰਨ ਦੇਣਾ ਚਾਹੁੰਦਾ ਤੇ ਸਾਨੂੰ ਵੀ ਸਤਿਗੁਰੂ ਜੀ ਦੇ ਜੀਵਨ ਤੋਂ ਸਿੱਖਿਆ ਮਿਲਣੀ ਚਾਹੀਦੀ ਹੈ। ਇਤਿਹਾਸ ਗਵਾਹ ਹੈ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਵੱਡੇ ਭਾਈ ਬਾਬਾ ਗੁਰਦਿੱਤਾ ਜੀ ਦਾ ਜਿਸ ਵਕਤ ਵਿਆਹ ਸੀ ਅੰਮ੍ਰਿਤਸਰ, ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਦਾ ਪ੍ਰਕਾਸ਼ ਪੈਦਾ ਹੋਏ ਉਹ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਹੋਏ। ਜਦੋਂ ਬਾਬਾ ਗੁਰਦਿੱਤਾ ਜੀ ਦਾ ਵਿਆਹ ਸੀ, ਅੰਮ੍ਰਿਤਸਰ ਤੋਂ ਬਰਾਤ ਸ਼ੁਰੂ ਹੁੰਦੀ ਹੈ ਤੇ ਸਾਰਾ ਪਿੰਡ ਬਰਾਤ ਵੇਖਣ ਵਾਸਤੇ ਵੇਖਣ ਵਾਸਤੇ ਆਇਆ ਕਿ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਦੇ ਵਿਆਹ ਤੇ ਬਰਾਤ ਜਾ ਰਹੀ ਹੈ। ਉਸ ਸਮੇਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਉਮਰ ਬੜੀ ਛੋਟੀ ਸੀ, ਇਤਿਹਾਸ ਦੇ ਮੁਤਾਬਕ ਲਗਭਗ ਅੱਠ ਨੌ ਸਾਲ ਦੀ ਉਮਰ ਸੀ ਮਹਾਰਾਜ ਦੀ। ਜਦੋਂ ਸਾਰਾ ਸ਼ਹਿਰ ਬਰਾਤ ਵੇਖਣ ਵਾਸਤੇ ਆਇਆ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆਪਣੇ ਭਰਾ ਦੀ ਬਰਾਤ, ਮਾਤਾ ਜੀ ਨੇ, ਮਾਤਾ ਨਾਨਕੀ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਪੂਜਨੀਕ ਮਾਤਾ ਜੀ, ਉਹਨਾਂ ਦਾ ਨਾਮ ਨਾਨਕੀ ਸੀਗਾ। ਮਾਤਾ ਨਾਨਕੀ ਜੀ ਨੇ ਵੀ ਦੇਖਿਆ, ਆਪਣੇ ਲਾਲ ਨੂੰ ਤਿਆਰ ਕੀਤਾ ਤੇ ਗੁਰੂ ਤੇਗ ਬਹਾਦਰ ਸਾਹਿਬ ਜਦੋਂ ਬਰਾਤ ਤਿਆਰ ਹੋ ਕੇ ਬਰਾਤ ਨੂੰ ਜਾਣ ਲੱਗੇ ਤੇ ਇੱਕ ਮਹਾਰਾਜ ਦੀ ਨਿਗਾਹ ਇੱਕ ਬੱਚੇ ਤੇ ਪਈ। ਇੱਕ ਬੱਚਾ ਜਿਹੜਾ ਸਰਦੀ ਦੀ ਰੁੱਤ ਆ, ਪੈਰਾਂ 'ਚ ਜੋੜਾ ਨਹੀਂ, ਕੱਪੜੇ ਫਟੇ ਹੋਏ ਆ, ਉਹ ਆਪਣੀ ਮਾਂ ਨੂੰ ਚਿੰਬੜੀ ਜਾਂਦਾ ਜਦੋਂ ਉਹਨੂੰ ਠੰਡ ਲੱਗਦੀ ਹੈ। ਗੁਰੂ ਤੇਗ ਬਹਾਦਰ ਸਾਹਿਬ ਦੀ ਨਿਗਾਹ ਪਈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਬਰੋਬਰ ਦੀ ਉਮਰ ਦਾ ਸੀ ਬੱਚਾ। ਮਹਾਰਾਜ ਨੇ ਜਾ ਕੇ ਆਪਣਾ ਜੋੜਾ ਉਸ ਬੱਚੇ ਨੂੰ ਪਵਾਇਆ, ਆਪਣੇ ਵਸਤਰ ਉਸ ਬੱਚੇ ਨੂੰ ਪਵਾ ਦਿੱਤੇ ਤੇ ਕੁਝ ਮਾਇਆ ਮਾਤਾ ਨੇ ਉਸ ਮਾਤਾ ਨੂੰ ਦੇ ਦਿੱਤੀ, ਬੱਚੇ ਦੀ ਮਾਂ ਸੀ, ਵੀ ਮਾਂ ਆਹ ਲੈ ਕੁਝ ਘਰ ਦੇ ਵਿੱਚ ਕੋਈ ਰਾਸ਼ਨ ਲੈ ਆਈ ਤੇ ਆਪਣਾ ਵੀ ਪੇਟ ਭਰ ਲਈ, ਇਸ ਬੱਚੇ ਦਾ ਵੀ ਮੈਨੂੰ ਲੱਗਦਾ ਤੁਹਾਡੇ ਕੱਪੜਿਆਂ ਨੂੰ ਵੇਖ ਕੇ ਤੁਹਾਡੇ ਤੇ ਬੜੀ ਗਰੀਬੀ ਹੈ।
ਆਪਣੇ ਬਸਤਰ, ਆਪਣਾ ਜੋੜਾ ਤੇ ਕੁਝ ਮਾਇਆ ਦਿੱਤੀ ਮਹਾਰਾਜ ਨੇ। ਜਦ ਮਹਾਰਾਜ ਬਰਾਤ ਨਹੀਂ ਜਾਂਦੇ, ਗੁਰੂ ਤੇਗ ਬਹਾਦਰ ਸਾਹਿਬ ਵਾਪਸ ਆਉਂਦੇ ਆ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਪੂਜਨੀਕ ਮਾਤਾ ਨਾਨਕੀ ਜੀ ਬੜੇ ਹੈਰਾਨ ਹੋਏ। ਕਹਿੰਦੀ, ਲਾਲ ਜੀ, ਤੁਹਾਡਾ ਜੋੜਾ, ਤੁਹਾਡੇ ਬਸਤਰ ਕਿੱਥੇ ਆ? ਦੱਸਿਆ, ਮਾਂ, ਮੈਨੂੰ ਤਾਂ ਗੁਰੂ ਘਰ ਚੋਂ ਹੋਰ ਬਹੁਤ ਤੁਸੀਂ ਦੇ ਦੋਗੇ, ਪਰ ਉਸ ਅਨਾਥ ਬੱਚੇ ਦਾ ਜੋੜਾ ਤੇ ਜਿਹੜਾ ਕੱਪੜੇ ਵੀ ਉਹਦੇ ਫਟੇ ਹੋਏ ਸੀ, ਮੈਂ ਉਹਨੂੰ ਦੇ ਦਿੱਤੇ। ਵੇਖੋ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਬਚਪਨ ਦੇ ਵਿੱਚ ਇੱਕ ਬੱਚੇ ਦਾ ਨਗਨ ਨਹੀਂ ਦੇਖ ਸਕੇ, ਇੱਕ ਬੱਚੇ ਨੂੰ ਭੁੱਖੇ ਨਹੀਂ ਦੇਖ ਸਕੇ। ਜਦ ਇਸ ਦੇਸ਼ ਨੂੰ ਔਰੰਗਜ਼ੇਬ ਆਪਣੇ ਜ਼ੁਲਮ ਦੇ ਰਾਹੀਂ ਨੰਗਿਆ ਕਰਨ ਲੱਗਾ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਸਰੀਰ ਰੂਪੀ ਚਾਦਰ ਪਾ ਕੇ ਸ਼ਹਾਦਤ ਦਾ ਜਾਮ ਪੀ ਕੇ ਇਸ ਹਿੰਦੁਸਤਾਨ ਦੀ ਦੇਸ਼ ਨੂੰ, ਇਸ ਦੇਸ਼ ਦੀ ਪੱਤ ਨੂੰ ਢੱਕ ਢੱਕ ਲਿਆ। ਪ੍ਰਗਟ ਭਏ ਗੁਰੂ ਤੇਗ ਬਹਾਦਰ, ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਸਾਰੇ ਦੇਸ਼ ਨੂੰ, ਇਸ ਦੀ ਨਗਰ ਨੂੰ ਢਕਿਆ, ਆਪਣਾ ਸ਼ਹਾਦਤ ਦਾ ਜਾਮ ਦਿੱਤਾ, ਇਸ ਦੇਸ਼ ਦੀ ਰੱਖਿਆ ਕੀਤੀ। ਤੇ ਮੈਂ ਕਹਿੰਦਾ, ਇਕੱਲੇ ਅਸੀਂ ਸਿੱਖ ਤਾਂ ਮਨਾਉਂਦੇ ਆ, ਹਿੰਦੂ ਭਰਾਵਾਂ ਨੂੰ ਵੀ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਹਾੜਾ, ਪ੍ਰਕਾਸ਼ ਦਿਹਾੜਾ ਸ਼ਤਾਬਦੀ ਦੇ ਵਿੱਚ ਵੱਧ ਤੋਂ ਵੱਧ ਆਪਣਾ ਬਣਦਾ ਯੋਗਦਾਨ ਪਾਉਣਾ ਚਾਹੀਦਾ ਹੈ।